ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਜੀ? ਅੱਜ ਵੇਖਦੇ ਹਾਂ ਆਪਾਂ ਖੇਤਾਂ ਦੇ ਨਜ਼ਾਰੇ। ਤੇ ਹੁਣ ਦੇਖੋ ਮਿੱਤਰੋ, ਜਿਹੜੀ ਝੋਨੇ ਦੀ ਫਸਲ ਆ, ਵੈਸੇ ਸੱਤਰ ਕੁ ਪਰਸੈਂਟ ਤਾਂ ਇਹ ਲੱਗ ਹੀ ਗਈ, ਤੀਹ ਕੁ ਪਰਸੈਂਟ ਰਹਿ ਗਿਆ। ਜਿਹੜੀ ਪੂਸਾ ਸੀ ਉਹ ਤਾਂ ਸਾਰੀ ਲਾ ਲੱਗ ਹੀ ਗਈ ਅਤੇ ਕੁਛ ਲਾ ਰਹੇ ਆ ਭਈਏ, ਦੇਖੋ ਲਾ ਰਹੇ ਨੇ। ਅਤੇ ਜਿਹੜੀ ਬਾਸਮਤੀ ਹੁੰਦੀ ਹੈ, ਬਾਸਮਤੀ ਦੀਆਂ ਵੀ ਕਈ ਕਿਸਮਾਂ ਨੇ, ਉਹ ਥੋੜ੍ਹੀ ਜਿਹੀ ਲੇਟ ਲੱਗੂਗੀ। ਜਿਹੜੀ ਪੂਸਾ ਉਹ ਲੱਗ ਰਹੀ ਆ ਹੁਣ। ਦੇਖੋ ਖੇਤਾਂ ਦਾ ਨਜ਼ਾਰਾ ਬਹੁਤ ਹੀ ਵਧੀਆ ਲੱਗਦਾ, ਸ਼ਾਨਦਾਰ ਦ੍ਰਿਸ਼। ਇੱਧਰ ਸੂਏ ਵਿੱਚ ਵੀ ਪਾਣੀ ਵੀ ਚੱਲ ਰਿਹਾ, ਵੈਸੇ ਪਾਣੀ ਦੀ ਵੀ ਕੋਈ ਦਿੱਕਤ ਨਹੀਂ ਹੈਗੀ, ਲਾਈਟ ਵੀ ਵਧੀਆ ਆ ਰਹੀ ਆ ਅਤੇ ਸੂਆ ਵੀ ਚੱਲ ਰਿਹਾ। ਅਤੇ ਕਿਸਾਨਾਂ ਨੂੰ ਵੈਸੇ ਬਹੁਤ ਹੀ ਵਧੀਆ, ਪਹਿਲਾਂ ਵਾਂਗੂ ਪਰੇਸ਼ਾਨੀ ਨਹੀਂ ਹੈਗੀ ਕਿਸਾਨਾਂ ਨੂੰ, ਬਹੁਤ ਹੀ ਵਧੀਆ, ਕਿਸਾਨ ਖੁਸ਼ ਨੇ, ਉਹਨਾਂ ਨੂੰ ਲਾਈਟ ਵੀ ਮਿਲ ਰਹੀ ਆ ਅਤੇ ਸੂਏ ਦਾ ਪਾਣੀ, ਨਹਿਰਾਂ ਦਾ ਪਾਣੀ ਵੀ ਮਿਲ ਹੀ ਜਾਂਦਾ ਅਤੇ ਬਹੁਤ ਹੀ ਵਧੀਆ ਜਾਣੀ। ਅਤੇ ਕੁਛ ਕੁ ਵਾਹਣ ਦਿਸ ਰਹੇ ਨੇ ਜੇ ਇੱਥੇ, ਹੋ ਸਕਦਾ ਵੀ ਬਾਸਮਤੀ ਲਾਉਣੀ ਹੋਵੇ ਕਿਸਾਨਾਂ ਨੇ। ਅਤੇ ਬਹੁਤ ਹੀ ਵਧੀਆ ਮਾਹੌਲ ਆ। ਅਤੇ ਹਾੜ੍ਹ ਦੇ ਮਹੀਨੇ ਵਿੱਚ ਬਾਰਿਸ਼ਾਂ ਵੀ ਸਟਾਰਟ ਹੋ ਗਈਆਂ ਅਤੇ ਫਸਲਾਂ ਵੀ, ਥੋੜ੍ਹਾ ਜਿਹਾ ਠੰਡਾ ਮੌਸਮ ਹੋ ਗਿਆ, ਫਸਲਾਂ ਵੀ ਦੇਖੋ ਬਹੁਤ ਵਧੀਆ ਲੱਗ ਰਹੀਆਂ ਨੇ, ਹਰੀਆਂ ਭਰੀਆਂ ਫਸਲਾਂ ਹੋ ਗਈਆਂ। ਮੱਕੀਆਂ ਦੇਖੋ ਉੱਧਰ, ਅਤੇ ਟਟੀਰੀਆਂ ਵੀ ਆਪਣੇ ਗੀਤ ਗਾ ਰਹੀਆਂ ਨੇ, ਦੇਖੋ ਕਿਆ ਨਜ਼ਾਰਾ ਹੈ ਵੀ, ਬਹੁਤ ਹੀ ਖੇਤਾਂ ਦਾ ਬਹੁਤ ਵਧੀਆ ਪੰਛੀ ਆ।
ਬਹੁਤ ਵਧੀਆ ਲੱਗ ਰਿਹਾ। ਪੰਜਾਬ ਦਾ ਮੌਸਮ ਵੀ ਵਧੀਆ ਹੋ ਗਿਆ, ਠੰਡਾ ਮੌਸਮ ਹੋ ਗਿਆ, ਬੱਦਲਵਾਈ ਬਹੁਤ ਹੋਈ ਪਈ ਆ। ਬਾਰਿਸ਼ਾਂ ਦੇ ਦਿਨ ਵੈਸੇ ਸਟਾਰਟ ਹੋ ਹੀ ਗਏ, ਸਾਉਣ ਦੇ ਮਹੀਨੇ ਪੈਂਦੀਆਂ, ਵੈਸੇ ਹਾੜ੍ਹ ਦੇ ਮਹੀਨੇ ਵੀ ਬਾਰਿਸ਼ਾਂ ਸਟਾਰਟ ਹੋ ਗਈਆਂ। ਬਹੁਤ ਹੀ ਵਧੀਆ ਅਤੇ ਠੰਡਾ ਮੌਸਮ ਹੋ ਗਿਆ ਮਿੱਤਰੋ, ਨਜ਼ਾਰਾ ਆ ਰਿਹਾ।
ਮੱਕੀ ਦੀ ਫਸਲ ਵੀ ਬਹੁਤ ਵਧੀਆ ਹੁੰਦੀ ਆ, ਇਹ ਅਚਾਰ ਵਾਸਤੇ ਬਣਾਈ ਜਾਂਦੀ ਹੈ ਵੈਸੇ। ਜ਼ਿਆਦਾਤਰ ਝੋਨਾ ਲੱਗਦਾ, ਮੱਕੀ ਆ ਜਿਹੜੀ, ਮੱਕੀ ਤਾਂ ਅਚਾਰ ਵਾਸਤੇ ਬਣਾਈ ਜਾਂਦੀ ਆ ਅਤੇ ਅਚਾਰ ਪਾਇਆ ਜਾਂਦਾ ਪਸ਼ੂਆਂ ਲਈ। ਇਹਦਾ ਬਹੁਤ ਵਧੀਆ ਅਚਾਰ ਹੁੰਦਾ, ਪਸ਼ੂ ਦੁੱਧ ਵੀ ਖੁੱਲ੍ਹਾ ਵਧੀਆ ਦਿੰਦੇ ਆ। ਅਤੇ ਇਹਦੇ ਅਚਾਰ ਵਿੱਚ ਦਾਣਾ ਬਣ ਜਾਂਦਾ ਜਿਹੜਾ, ਉਹ ਵਿੱਚ ਹੀ ਅਚਾਰ ਬਣ ਜਾਂਦਾ ਉਹਦਾ, ਸਾਰਾ ਕੁਛ ਬਹੁਤ ਵਧੀਆ ਹੋ ਜਾਂਦਾ। ਅਤੇ ਨਜ਼ਾਰਾ ਆ ਰਿਹਾ ਮਿੱਤਰੋ, ਖੇਤਾਂ ਦੇ ਵਿੱਚ ਘੁੰਮ ਕੇ ਬਹੁਤ ਨਜ਼ਾਰਾ ਆਉਂਦਾ, ਮੋਟਰਾਂ ਚੱਲ ਰਹੀਆਂ ਨੇ।
ਤੇ ਕਿਆ ਬਾਤਾਂ ਯਾਰ, ਕਿਆ ਬਾਤਾਂ ਹੈਂ, ਬੜੇ ਨਜ਼ਾਰੇ ਆਉਂਦੇ। ਦੇਖੋ ਬਾਈ ਪੱਠੇ ਵੱਢ ਰਿਹਾ ਤੇ ਲਾਈਟ ਵੀ ਖੁੱਲ੍ਹੀ ਚੱਲ ਰਹੀ ਆ। ਵੈਸੇ ਜਿੰਨਾ ਸਰਕਾਰ ਕਹਿੰਦੀ ਸੀ ਲਾਈਟ ਵੀ ਕਿੰਨੇ ਘੰਟੇ ਲਾਈਟ ਦੇਣੀ ਆ, ਉਹ ਲਾਈਟ ਵੀ ਮਿਲ ਰਹੀ ਆ ਕਿਸਾਨਾਂ ਨੂੰ, ਕੋਈ ਪਰੇਸ਼ਾਨੀ ਨਹੀਂ ਹੈਗੀ ਲਾਈਟ ਵਜੋਂ ਵੀ। ਅਤੇ ਬਾਕੀ ਪਿੰਡਾਂ ਦੇ ਨਜ਼ਾਰੇ ਨੇ ਮਿੱਤਰੋ, ਅਤੇ ਪਿੰਡਾਂ ਦੀਆਂ ਗਲੀਆਂ ਫਿਰਨੀਆਂ ਦੇਖੋ, ਕਿਆ ਬਾਤਾਂ ਯਾਰ, ਪਿੰਡ ਦੀ ਸੱਥ ਹੈ, ਇੱਥੇ ਬਹਿ ਕੇ ਵੀ ਨਜ਼ਾਰੇ ਲੈਂਦੇ ਨੇ ਜਿਹੜੇ ਬਜ਼ੁਰਗ ਹੁੰਦੇ ਨੇ, ਤਾਸ਼ ਦੀ ਬਾਜੀ ਵੀ ਲਾ ਲੈਂਦੇ ਆ। ਇਹ ਆ ਨਜ਼ਾਰਾ ਮਿੱਤਰੋ ਪੰਜਾਬ।